ਸਾਰਬਰ ਤਿਆਰ ਹੋਈਆਂ ਨੇ ਤੇ ਗਾਉਂ ਵੀ ਹੋਈਆਂ ਨੇ ਮੈਂ ਚਾਹੁੰਦਾ ਸਾਰੀ ਦਿੱਲੀ ਢੰਗ ਸਿੰਘਾਂ ਦੀ ਹੋ ਜੇ ਹੈ ਤੇ ਆਪਣੀ ਹੋਈਆਂ ਸਾਧਸਨੀਆ ਕਾ ਪਰ ਹੌਲੀ ਹੌਲੀ ਰੰਗ ਫੜਦੇ ਗਾਂਡੇ ਆ ਨਾ ਸਾਡੇ ਤੁਹਾਡੇ ਚਰਨਾਂ 'ਚ ਮੈਂ ਇੱਕ ਬੇਨਤੀ ਕਰਦਾ ਮੈਨੂੰ ਪਤਾ ਸਾਰੀ ਫੌਜ ਪੜਨ ਲਿਖਣ ਵਾਲੀ ਆ ਤੇ ਪੜੇ ਲਿਖੇ ਸਾਨੂੰ ਚਾਹੀਦੇ ਆ ਕਿਉਂਕਿ ਦੁਨੀਆ ਨੇ ਸਾਨੂੰ ਗੁਬਾਰ ਸਮਝ ਛੜਿਆ ਵਾ ਦਾ ਕੰਮ ਆ ਕੋਈ ਵੀ ਜਿਹੜੀ ਕੀਤਾ ਬੰਦਾ 35 ਅੱਖਰਾਂ ਦੇ ਅੜਛੇਗਾ ਮਨ ਗਾਰੰਟੀ ਲੈਨੇ ਗੱਲ ਦੀ ਇਹ ਵਿਦਵਾਨਾਂ ਦਾ ਪੰਥ ਥਿਆ ਸੂਰਮਿਆਂ ਦਾ ਪੰਥ ਥਿਆ ਮੈਂ ਭਜੰਗੀਆਂ ਨੂੰ ਬੇਨਤੀ ਕਰਦਾ ਵੀ ਜਦੋਂ ਛੁੱਟੀਆਂ ਪੈਣ 5 ਦਿਨ 10 ਦਿਨ ਜਿੰਨਾ ਵੀ ਟਾਈਮ ਨਿਕਲੇ ਤੁਸੀਂ ਦਲਪੰਥ ਦੀ ਹਾਜ਼ਰੀ ਜ਼ਰੂਰ ਭਰਿਆ ਕਰਨੀ ਹੈ ਕਿਉਂਕਿ ਇੱਥੋਂ ਸਾਰੀ ਦੁਨੀਆ ਹੀ ਸੁਣ ਰਹੀ ਹੈ ਦਲਪੰਥ ਵਿੱਚ ਜਾ ਕੇ ਜਿਹੜੀ ਗੱਲ ਸਮਝ ਆਉਣੀ ਹੈ ਨਾ ਉੱਥੋਂ ਹੀ ਆਉਣੀ ਹੈ ਫਿਰ ਮੈਂ ਬੇਨਤੀ ਕਰਦਾ ਹੋਇਆ ਆਪ ਜੀ ਤੋਂ ਖੁਸ਼ੀ ਚਾਹੁੰਦਾ ਹਾਂ वाह भाई सब भाई सुखबीर सिंह जी, जी पाईसा, पाईसा, थी थी। जो आप सब सिंह